ਗਿਆਰਾਂ ਜਨਵਰੀ ਨੂੰ ਬਠਿੰਡਾ ਦੇ ਭੁੱਚੋ ਮੰਡੀ 'ਚ ਮਨਰੇਗਾ ਸਕੀਮ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਹੋਣ ਵਾਲੀ ਰੈਲੀ ਤੋਂ ਪਹਿਲਾਂ ਹੀ ਕਾਂਗਰਸ ਵਿੱਚ ਪਿਆ ਕਾਟੋ ਕਲੇਸ਼। ਕਾਂਗਰਸ ਪਾਰਟੀ ਦੀ ਮੀਟਿੰਗ ਵਿੱਚ ਹੋਇਆ ਹੰਗਾਮਾ। ਵਰਕਰਾਂ ਵਿੱਚ ਆਪਸੀ ਮਤਭੇਦ ਅਤੇ ਧੱਕਾ ਮੁੱਕੀ ਦੀਆਂ ਤਸਵੀਰਾਂ ਆਈਆਂ ਸਾਹਮਣੇ। ਮੀਟਿੰਗ ਵਿੱਚ ਕਾਂਗਰਸ ਪਾਰਟੀ ਦੇ ਆਗੂਆਂ ਦੇ ਵਿੱਚ ਅਹੁਦੇਦਾਰੀਆਂ ਤੇ ਟਿਕਟ ਦੀ ਵੰਡ ਨੂੰ ਲੈ ਕੇ ਇੱਕ ਦੂਜੇ ਤੇ ਆਰੋਪ ਅਤੇ ਧੱਕਾ ਮੁੱਕੀ ਕੀਤੀ ਗਈ।
ਆਪ ਉਤਾਰ ਕੇ ਲੈ ਆਇਆ। ਲਾਈਵ ਚਲਾ। ਮੇਰੇ ਨਾਲ ਕਨੈਕਟ ਹੈ।
ਬਾਹਰ ਕੱਢੋ। ਓਏ ਬੰਦ ਕਰਾਓ ਮੀਟਿੰਗ। ਕੇ ਬੋਲਦਾ ਸਾਲਾ ਤੂੰ ਕਿੱਥੇ ਸੇ ਬਾਰਾਂ ਵੋਟਾਂ ਪਿੰਡ ਦੀ ਸਾਡਾ ਇੰਚਾਰਜ, ਮੈਂ ਕਿਹਾ ਵੀ ਟਿਕਟ ਜਿਹਨੂੰ ਮਰਜ਼ੀ ਦੇ ਦਿਓ, ਇੱਕ ਤਾਂ ਖਾਲੀ ਨਾ ਟਿਕਟਾਂ ਰਹਿਣ, ਆਪਣੀ ਪਾਰਟੀ ਮਜ਼ਬੂਤ ਰਵੇ। ਟਿਕਟਾਂ ਵੀ ਦਸ ਖਾਲੀ ਤੇ ਟਿਕਟਾਂ ਵੀ ਦਿੱਤੀਆਂ ਨਹੀਂ ਤੇ ਕੋਈ ਜਿੱਤਿਆ ਵੀ ਨਹੀਂ ਜੈਤੋ ਹਲਕੇ ਚੱਕ ਵੀ ਤੇ ਬਲਾਕ ਪ੍ਰਧਾਨ ਦੇ ਛੱਤਰ ਮਾਰਦੇ। ਬਲਾਕ ਪ੍ਰਧਾਨ ਲੈ ਕੇ ਆਵੇ ਬੱਸਾਂ ਭਰ ਕੇ, ਮਿੰਨੀ ਬੱਸ ਚੱਲਦੀ ਹੈ ਬਲਾਕ ਪ੍ਰਧਾਨ ਦੀ। ਹਾਂ, ਫਿਰ ਜੇ ਗਲਤ ਹੈ ਇੰਨੇ ਬੰਦਿਆਂ ਚ ਕਿ ਮੈਂ ਪੱਗ ਮੈਂ ਲਾ ਕੇ ਤੇਰੇ ਪੈਰਾਂ 'ਚ ਰੱਖੂੰਗਾ, ਜੇ ਗਲਤ ਹੈ ਮੈਂ ਪਾਰਟੀ ਦੇ ਪ੍ਰਤੀ। ਪ੍ਰਧਾਨ ਨੂੰ ਪੁੱਛ ਫਿਰ, ਤੈਨੂੰ ਬੇਨਤੀ ਕੀਤੀ ਨਾ ਮੈਂ ਰਾਤ ਨੂੰ ਕੀਤੀ ਨਾ, ਜਿਹਨੂੰ ਮਰਜ਼ੀ ਟਿਕਟ ਦੇ ਦੀ।
ਪਰ ਵੀ ਗਲਤ ਦਿੱਤੀਆਂ ਤਾਂ ਹੀ ਹਰੇ ਆ।
ਇੱਕ ਵੀ ਜੈਤੋ ਦੀ ਠੀਕ ਨਹੀਂ ਜਿੱਤੀ ਗਈ ਤੁਹਾਡੇ ਤੋਂ ਇੱਕ ਵੀ। ਤੇ ਪਰ ਜ਼ਿਲ੍ਹਾ ਪ੍ਰਧਾਨ ਇੰਚਾਰਜ ਲੜਦੇ ਨਹੀਂ, ਲੜਦੇ ਨਹੀਂ।
ਗੱਲ ਕਰ ਲੈ।
ਕਮਾਲ ਆ ਤੇਰੀ ਯਾਰ ਇਹ।